ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਇਹ ਸੂਟ ਆ ਜੀ ਆਲ ਓਵਰ ਪੰਜ ਮੀਟਰ ਪਿਓਰ ਕਰੇਪ ਦਾ ਸੂਟ ਹੋਏਗਾ, ਨਾਲ ਪਾਕਿਸਤਾਨੀ ਸਟਾਈਲ ਦੇ ਦੁਪੱਟੇ। ਇਹ ਪਲੇਨ ਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਜੇ ਤੁਸੀਂ ਸਾਡੇ ਤੋਂ ਕਰਵਾਉਣਾ ਤਾਂ ਵੀ ਕਰਾ ਸਕਦੇ ਹੋ, ਜਾਂ ਫਿਰ ਲੈਸਾਂ ਲਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ। ਇਹ ਪਿਓਰ ਸ਼ਿਮਰ ਦੇ ਸੂਟ ਆ ਜੀ, ਪ੍ਰੋਪਰ ਹੈਂਡ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ, ਤੇ ਨਾਲ ਦੇ ਦੁਪੱਟੇ ਆਉਣਗੇ, ਨਾਲ ਲੈਸ ਲਗਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਰੈਡੀ ਕਰਕੇ ਦਿੱਤੇ ਜਾਣਗੇ ਸੂਟ। ਇਹ ਆ ਜੀ ਸ਼ਾਈਨਿੰਗ ਦੇ ਵਿੱਚ ਔਰਗੈਂਜ਼ਾ ਆ ਗਿਆ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਰੈਡੀ ਹੋਏ ਨੇ। ਇਹ ਵੀ ਪਿਓਰ ਨੈਚੁਰਲ ਕਰੇਪ ਤੇ ਸੂਟ ਰੈਡੀ ਹੋਏ ਨੇ, ਪੈਚ ਵਰਕ ਨਾਲ ਸਲੀਵਸ ਤੇ ਪਹੁੰਚਿਆ ਤੇ ਬਹੁਤ ਹੈਵੀ ਵਰਕ ਕੀਤਾ ਹੋਇਆ। ਇਹ ਪਸ਼ਮੀਨਾ ਜੀ, ਪ੍ਰਿੰਟਡ ਪਸ਼ਮੀਨਾ। ਸਾਰੇ ਹੀ ਸੂਟਾਂ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ ਤੇ ਨਾਲ ਦੀ ਨਾਲ ਸ਼ਿਪਿੰਗ ਫ੍ਰੀ ਆਏਗੀ। ਓਨਲੀ ਜਿੰਨਾ ਪ੍ਰਾਈਸ ਦਿੱਤਾ ਹੋਇਆ, ਇਹਦੇ ਵਿੱਚ ਤੁਸੀਂ ਆਪਣੇ ਸੂਟ ਜਿਹੜੇ ਘਰ ਤੱਕ ਮੰਗਵਾ ਸਕਦੇ ਹੋ। ਇਹ ਆਲ ਓਵਰ ਪੰਜ ਮੀਟਰ ਪਸ਼ਮੀਨਾ ਹੈ ਜੀ, ਪਿਓਰ ਪਸ਼ਮੀਨਾ, ਓਨਲੀ ਛੇ ਸੌ ਪੰਜਾਹ ਰੁਪਏ ਦੇ ਵਿੱਚ ਤੁਸੀਂ ਆਪਣੇ ਘਰ ਮੰਗਵਾ ਸਕਦੇ ਹੋ। ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ।